Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਤੁਹਾਨੂੰ ਪਤਾ ਜਿਸ ਜਿਸ ਤਰ੍ਹਾਂ ਮਹਿੰਗਾਈ ਵੱਧ ਰਹੀ ਆ ਮੁਲਕ ਦੇ ਵਿੱਚ, ਤੇ ਲੋਕ ਜਿਹੜੇ ਨੇ ਵੱਖਰੇ ਢੰਗ ਤਰੀਕੇ ਸਰਵਾਈਵ ਕਰਨ ਦੇ ਵੀ ਲੱਭਦੇ ਨੇ। ਕੀ ਹੋਇਆ ਕਿ ਐਡਮਿੰਟਨ ਸ਼ਹਿਰ ਵਿੱਚ ਨਾ, ਇਹ ਗੱਲ ਐਕਚੁਅਲੀ ਹੋਈ ਨੂੰ ਤਾਂ ਫਰਵਰੀ 2023 ਦੀ ਕਹਾਣੀ ਆ ਕਿ ਇੱਕ ਵੁੱਡਕ੍ਰਾਫਟ ਏਰੀਆ ਹੈਗਾ ਇੱਥੇ, ਉਸ ਕਮਿਊਨਿਟੀ ਦੇ ਵਿੱਚ ਇੱਕ ਘਰ ਦੇ ਗਰਾਜ ਦੇ ਵਿੱਚੋਂ ਮੀਟ ਜਿਹੜਾ ਸੀਗਾ ਜੀ ਉਹ ਵੇਚਿਆ ਜਾ ਰਿਹਾ ਸੀਗਾ ਔਰ ਉਹ ਫੇਸਬੁੱਕ ਦੇ ਉੱਤੇ ਐਡਵਰਟਾਈਜ਼ ਕੀਤਾ ਹੋਇਆ ਸੀਗਾ ਭਈ ਤੁਹਾਨੂੰ ਇੰਨੇ ਡਾਲਰ ਦਾ ਪਰ ਕਿਲੋ ਜਿਹੜਾ ਮੀਟ ਆ ਗੋਟ ਦਾ ਉਹ ਮਿਲ ਸਕਦਾ ਆ। ਅੱਛਾ, ਉਹਦਾ ਕਰਕੇ ਲੋਕ ਉਹਨਾਂ ਕੋਲੋਂ ਲਈ ਜਾਂਦੇ ਸੀ, ਪਰ ਜਿਹੜਾ ਉਸ ਘਰ ਦਾ ਗੁਆਂਢੀ ਸੀਗਾ ਉਹਨੇ ਦੇਖਿਆ ਇੱਕ ਦਿਨ ਵੀ ਇੱਥੇ ਬੱਕਰੀਆਂ ਜਿਹੜੀਆਂ ਉਹਨਾਂ ਦੀਆਂ ਆਵਾਜ਼ਾਂ ਆ ਰਹੀਆਂ ਸੀਗੀਆਂ, ਤੇ ਫਿਰ ਉਹਨੇ ਦੇਖਿਆ ਕਿ ਇੱਕ ਟਰੱਕ ਦੇ ਵਿੱਚੋਂ ਬੱਕਰੀਆਂ ਉੱਥੇ ਲਾਹੀਆਂ ਗਈਆਂ ਔਰ ਲਾਹੁਣ ਤੋਂ ਬਾਅਦ ਉਹਨਾਂ ਬੱਕਰੀਆਂ ਨੂੰ ਕਿਵੇਂ ਅੰਦਰ ਲਿਜਾਇਆ ਜਾਂਦਾ ਆ, ਤੇ ਉਹ ਦੇਖਦਾ ਰਿਹਾ। ਬਾਅਦ ਦੇ ਵਿੱਚ ਉਹਨੇ ਸੁਣੀਆਂ ਆਵਾਜ਼ਾਂ ਬੱਕਰੀਆਂ ਦੀਆਂ। ਆਵਾਜ਼ਾਂ ਸੁਣਨ ਤੋਂ ਬਾਅਦ ਇੱਕ ਦਿਨ ਕੀ ਹੋਇਆ ਕਿ ਉਹਨੇ ਹੋਰ ਮਤਲਬ ਨੇੜੇ ਹੋ ਕੇ ਦੇਖਣ ਦੀ ਕੋਸ਼ਿਸ਼ ਕੀਤੀ ਵੀ ਅੰਦਰ ਹੋ ਕੀ ਰਿਹਾ। ਉਹ ਕੁਦਰਤੀ ਗਰਾਜ ਦਾ ਦਰਵਾਜ਼ਾ ਖੁੱਲ੍ਹਾ ਸੀਗਾ। ਜਦ ਉਹ ਕਹਿੰਦਾ ਕਿ ਮੈਂ ਉਹ ਅੰਦਰ ਦੇਖਿਆ ਤੇ ਅੰਦਰ ਹਰ ਪਾਸੇ ਮੀਟ ਜਿਹੜਾ ਸੀਗਾ ਜੀ ਖਿਲਰਿਆ, ਕਿਤੇ ਪਸ਼ੂਆਂ ਦੇ ਪਿੰਜਰ ਪਏ ਆ ਉਹਨਾਂ ਬੱਕਰੀਆਂ ਦੇ, ਜਾਂ ਸਿਰ ਪਏ ਆ, ਜਾਂ ਹੋਰ ਪਾਰਟਸ ਜਿਹੜੇ ਆ, ਔਰ ਇੱਕ ਛੋਟਾ ਮੇਮਣਾ, ਉਹ ਕਹਿੰਦਾ ਵੀ ਉਹਦੀ ਸਕਿਨ ਲਾਹੀ ਹੋਈ ਤੇ ਉਹ ਟੇਬਲ ਦੇ ਉੱਤੇ ਪਿਆ ਆ। ਕਹਿੰਦਾ ਵੀ ਮੇਰਾ ਜੀ ਮਤਲਬ ਇਸ ਤਰ੍ਹਾਂ ਬਹੁਤ ਘਬਰਾ ਗਿਆ ਵੀ ਮੈਨੂੰ ਜਿਵੇਂ ਉਲਟੀ ਆ ਜਾਣੀ ਹੁੰਦੀ ਆ ਦੇਖ ਕੇ। ਤੇ ਉਹਨੇ ਜੀ ਐਨੀਮਲ ਕੰਟਰੋਲ ਵਾਲਿਆਂ ਨੂੰ ਫੋਨ ਕੀਤਾ ਕਿ ਭਾਈ ਇੱਥੇ ਆ ਇਸ ਤਰ੍ਹਾਂ ਦਾ ਆਪਰੇਸ਼ਨ ਚੱਲਦਾ। ਉਹ ਪਹੁੰਚੇ ਔਰ ਉੱਥੇ ਬਾਅਦ ਦੇ ਵਿੱਚ ਪੁਲਿਸ ਵੀ ਪਹੁੰਚੀ ਆ ਔਰ ਉਹਨਾਂ ਨੇ ਉੱਥੇ ਦੱਸਿਆ ਵੀ ਭਾਈ ਇਹ ਜਿਹੜਾ ਕੰਮ ਕਰ ਰਿਹਾ ਇਹ ਠੀਕ ਨਹੀਂ ਗਾ, ਇਹਦੇ ਨਾਲ ਜਿਹੜੀਆਂ ਬਿਮਾਰੀਆਂ ਆ ਉਹ ਫੈਲ ਸਕਦੀਆਂ ਨੇ ਲੋਕਾਂ ਦੇ ਵਿੱਚ, ਕਿਉਂਕਿ ਮੀਟ ਦੀ ਇਨਸਪੈਕਸ਼ਨ ਨਹੀਂ ਹੋ ਰਹੀ ਔਰ ਉੱਥੇ ਸਾਫ਼ ਸਫਾਈ ਦਾ ਬਿਲਕੁਲ ਖਿਆਲ ਨਹੀਂ ਹੈ। ਫਿਰ ਜੀ ਉਹਨਾਂ ਨੇ ਉਹਦਾ ਜਿਹੜਾ ਰੈਂਟਰ ਆ ਬੰਦਾ, ਉਹਦੇ ਨਾਲ, ਯੂਸਫ ਇਜ਼ੇਰੀ ਉਹਦਾ ਨਾਂ ਆ, ਉਹਦੇ ਨਾਲ ਕੰਟੈਕਟ ਕੀਤਾ। ਉਹ ਕਹਿੰਦਾ ਜੀ ਮੈਂ ਵੇਚ ਨਹੀਂ ਰਿਹਾ, ਮੈਂ ਤਾਂ ਆਪਣੇ ਦੋਸਤਾਂ ਦੀ ਸਿਰਫ ਮਦਦ ਕਰ ਰਿਹਾ। ਉਹ ਕਹਿੰਦਾ ਵੀ ਮੀਟ ਬਾਹਰ ਬਹੁਤ ਮਹਿੰਗਾ ਆ, ਇਸ ਕਰਕੇ ਉਹਨਾਂ ਨੂੰ ਮੈਂ ਇਹ ਮੀਟ ਜਿਹੜਾ ਦੇ ਰਿਹਾ। ਉਹ ਕਹਿੰਦੇ ਵੀ ਤੂੰ ਫੇਸਬੁੱਕ ਤੇ ਤਾਂ ਸੇਲ ਪ੍ਰਾਈਸਿਸ ਲਾਈਆਂ ਤੇਰੀਆਂ ਵੀ ਇੰਨੇ ਦਾ ਪਰ ਕਿਲੋ ਆ। ਉਹ ਕਹਿੰਦਾ ਜੀ ਮੈਨੂੰ ਤਾਂ ਉਹਨਾਂ ਨੇ ਬੱਕਰੀਆਂ ਬਾਹਰੋਂ ਲਿਆ ਕੇ ਦਿੱਤੀਆਂ, ਮੈਂ ਕੋਈ 10-12 ਬੱਕਰੀਆਂ ਜਿਹੜੀਆਂ ਇੱਥੇ ਕੀਤੀਆਂ ਨੇ ਹਲਾਲ ਔਰ ਉਹ ਮੀਟ ਮੈਂ ਉਹਨਾਂ ਦਾ ਵੇਚਿਆ ਆ। ਪਰ ਹਾਲ ਦੀ ਘੜੀ ਜੀ ਉਹਨਾਂ ਪੁਲਿਸ ਵਾਲਿਆਂ ਨੇ ਵੀ ਇਨਵੈਸਟੀਗੇਸ਼ਨ ਕੀਤੀ ਆ ਤੇ ਦੂਸਰੇ ਐਨੀਮਲ ਕੰਟਰੋਲ ਵਾਲਿਆਂ ਨੇ ਵੀ ਕੀਤੀ ਆ ਆਪਣੀ ਇਨਵੈਸਟੀਗੇਸ਼ਨ, ਪਰ ਹਜੇ ਤੱਕ ਕਿਸੇ ਵਿਅਕਤੀ ਨੂੰ ਉੱਥੇ ਚਾਰਜ ਨਹੀਂ ਕੀਤਾ ਗਿਆ, ਪਰ ਉਹ ਆਪਰੇਸ਼ਨ ਤੇ ਇੱਕ ਕਿਸਮ ਦਾ ਸਟਾਪ ਲਾ ਦਿੱਤਾ ਗਿਆ ਆ। ਪਹਿਲਾਂ ਅਲਬਰਟਾ ਦੇ ਵਿੱਚ ਕਈ ਫਾਰਮਸ ਦੇ ਉੱਤੋਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ ਵੀ ਸੀਗੀਆਂ ਜੀ, ਲੋਕੀ ਉੱਥੋਂ ਵੇਚਦੇ ਸੀਗੇ, ਪਰ ਉਹਨਾਂ ਨੂੰ ਕਈਆਂ ਨੂੰ ਚਾਰਜ ਵੀ ਕਰ ਲਿਆ ਗਿਆ ਸੀਗਾ। ਤੇ ਹੁਣ ਇਸ ਮਾਮਲੇ ਵਿੱਚ ਅਗਾਂਹ ਕੀ ਹੁੰਦਾ, ਉਹ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਦੱਸਾਂਗੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।